ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸਹੇਲੇ ਵਾਲਾ। ਸੋ ਅੱਜ ਸਾਡੇ ਪਿੰਡ ਦੇ ਵਿੱਚ ਮਕਾਨ ਬਣ ਰਿਹਾ ਜੀ ਸਾਡੇ ਚਾਚਾ ਜੀ ਦਾ, ਤੇ ਉਹ ਜਿਹੜਾ ਡਿਜ਼ਾਈਨ ਪਹਿਲੀ ਵਾਰ ਦੇਖਿਆ ਮੈਂ ਹਨਾ, ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਡਿਜ਼ਾਈਨ ਤੁਸੀਂ ਪਹਿਲਾਂ ਕਦੇ ਦੇਖਿਆ ਕਿ ਨਹੀਂ। ਤੌੜੇ ਲਾਏ ਆ, ਜਿਹਨੂੰ ਆਪਾਂ ਲਿਖਤੀ ਰੂਪ ਦੇ ਵਿੱਚ ਘੜੇ ਕਹਿੰਦੇ ਆ ਹਨਾ, ਤੇ ਉਹਨਾਂ ਦੇ ਪਿੱਲਰ ਬਣਾਏ ਹੋਏ ਆ। ਤੇ ਕਾਰਾਗਰੀ ਮੈਂ ਤਾਂ ਮੰਨ ਗਿਆ ਮਿਸਤਰੀ ਦੀ ਕਮਾਲ ਆਈ, ਤੇ ਪਹਿਲੀ ਵਾਰ ਇਹ ਕਾਰਾਗਰੀ ਦੇਖੀ ਆ। ਤੇ ਕਹਿੰਦਾ ਜਦੋਂ ਰੰਗ ਹੋਣਗੇ ਤੇ ਇਸ ਤੋਂ ਵੀ ਜ਼ਿਆਦਾ ਹਨਾ ਬੈਟਰ ਲੱਗਣਗੇ ਇਹ। ਤੇ ਮਕਾਨ ਬਣਾਈ ਜਾਂਦੇ ਆ, ਤੇ ਮਿਸਤਰੀ ਵੀ ਬਾਕੀ ਸਾਡਾ ਬਹੁਤ ਤੇਜ਼ ਆ। ਮਿਸਤਰੀ ਕੰਮ ਤੇ ਪਹੁੰਚ ਗਿਆ ਤੇ ਜਿਹੜੇ ਦਿਹਾੜੀਏ ਹਜੇ ਤੱਕ ਪਹੁੰਚੇ ਨਹੀਂ। ਤੇ ਆ ਸਾਡੇ ਮਿਸਤਰੀ ਸਾਹਿਬ ਆ ਜੀ ਇਕਬਾਲ ਸਿੰਘ, ਠੀਕ ਹੈ, ਪਿੰਡ ਚੱਕ ਸੇਲੇ ਵਾਲਾ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ, ਠੀਕ ਹੈ ਜੀ। ਤੇ ਅੱਜ ਜਿਹੜੀ ਲੈਂਟਰ ਦੀ ਤਿਆਰੀ ਕਰ ਰਹੇ ਆ, ਤੇ ਆ ਪਲੇਟਾਂ ਪਲੂਟਾਂ ਆਈਆਂ ਪਈਆਂ ਹਨਾ ਜੀ, ਤੇ ਅੱਜ ਕਾਲਬ ਕਰ ਦੇਣਗੇ। ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਰ ਦੀ ਹੌਸਲਾ ਅਫਜ਼ਾਈ ਲਈ ਹਨਾ ਲਾਈਕ, ਕਮੈਂਟ ਤੇ ਸ਼ੇਅਰ ਜਰੂਰ ਕਰਿਓ। ਤੇ ਨਾਲੇ ਦੱਸਿਓ ਵੀ ਤੁਸੀਂ ਪਹਿਲਾਂ ਇਹ ਪਿੱਲਰ ਤੌੜਿਆਂ ਵਾਲੇ ਜਿਹੜੇ ਹਨਾ ਜੀ ਘੜਿਆਂ ਵਾਲੇ ਦੇਖੇ ਕਿਤੇ ਕਿ ਨਹੀਂ ਦੇਖੇ। ਜੇ ਨਹੀਂ ਦੇਖੇ ਤਾਂ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਇਹ ਮਿਸਤਰੀ ਦੀ ਕਾਰਾਗਰੀ ਕਿੱਦਾਂ ਦੀ ਲੱਗੀ। ਸੋ ਨਵੀਂ ਅਪਡੇਟ ਲੈ ਕੇ ਕੋਈ ਜਲਦੀ ਹਾਜ਼ਰ ਹੋਵਾਂਗਾ ਹਨਾ ਜੀ। ਤਦ ਤੱਕ ਲਈ ਦਿਓ ਆਗਿਆ ਜੀ, ਧੰਨਵਾਦ। ਤੁਹਾਡਾ ਆਪਣਾ ਬਲਤੇਜ Babbu.